ਔਰਤ ਨੇ ਹੀ ਆਪਣੇ ਘਰ ਵਾਲੇ ਦਾ ਕਰਵਾ ਦਿੱਤਾ ਦੂਜਾ ਵਿਆਹ, ਮਾਪਿਓ ਕਹਿੰਦੇ ਕਿਉਂ ਆਪਣਾ ਘਰ ਆਪਣੇ ਹੱਥੀਂ ਪੱਟਦੀ ਏ। ਅਕਸਰ ਹੀ ਵਿਆਹ ਤੋਂ ਬਾਅਦ ਪਤੀ ਪਤਨੀ ਦੋਵੇਂ ਹੀ ਇੱਕ ਦੂਜੇ ਦੇ ਬਣ ਕੇ ਰਹਿੰਦੇ ਨੇ, ਪਰ ਹੁਣ ਇੱਕ ਪਤਨੀ ਨੇ ਕਰ ਦਿੱਤਾ ਅਨੋਖਾ ਹੀ ਕਾਰਨਾਮਾ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਹੋ ਰਿਹਾ ਏ। ਦਰਅਸਲ ਜਿਸ ਵਿਅਕਤੀ ਦਾ ਵਿਆਹ ਹੋ ਰਿਹਾ ਹੈ, ਇਹ ਪਹਿਲਾਂ ਹੀ ਵਿਆਹਿਆ ਹੋਇਆ ਹੈ ਅਤੇ ਇਸ ਦੇ ਦੋ ਬੱਚੇ, ਇੱਕ ਮੁੰਡਾ ਤੇ ਇੱਕ ਕੁੜੀ ਹੈ, ਪਰ ਫਿਰ ਵੀ ਇਸ ਦੀ ਘਰਵਾਲੀ ਨੇ ਇਸ ਦਾ ਦੂਸਰਾ ਵਿਆਹ ਆਪਣੀ ਮੌਜੂਦਗੀ ਦੇ ਵਿੱਚ ਮੰਦਿਰ ਵਿੱਚ ਲਿਜਾ ਕੇ ਕਰਵਾ ਦਿੱਤਾ। ਦਰਅਸਲ ਜਿਸ ਲੜਕੀ ਨਾਲ ਇਸ ਵਿਅਕਤੀ ਦਾ ਵਿਆਹ ਹੋ ਰਿਹਾ ਹੈ, ਇਹ ਲੜਕੀ ਇਸ ਵਿਅਕਤੀ ਦੀ ਰਿਸ਼ਤੇਦਾਰੀ ਵਿੱਚੋਂ ਹੀ ਹੈ ਅਤੇ ਇਸ ਵਿਅਕਤੀ ਨੂੰ ਪਿਆਰ ਕਰਦੀ ਹੈ ਅਤੇ ਇਹ ਕੁੜੀ ਦਿਮਾਗੀ ਤੌਰ ਤੇ ਵੀ ਠੀਕ ਨਹੀਂ ਹੈ, ਜਿਸ ਕਰਕੇ ਇਸ ਵਿਅਕਤੀ ਦੀ ਪਤਨੀ ਨੇ ਆਪਣੇ ਘਰ ਵਾਲੇ ਦਾ ਵਿਆਹ ਇਸ ਲੜਕੀ ਨਾਲ ਕਰਵਾ ਦਿੱਤਾ ਤਾਂ ਕਿ ਇਸ ਲੜਕੀ ਨੂੰ ਆਪਣੇ ਕੋਲ ਲਿਆ ਕੇ ਉਸ ਦੀ ਸੇਵਾ ਕਰ ਸਕੇ। ਸੋ ਕੀ ਇਸ ਔਰਤ ਨੇ ਠੀਕ ਕੀਤਾ ਜਾਂ ਨਹੀਂ, ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।